ਖਬਰ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਸ ਨੂੰ ਕਿ ਮਲੇਰਕੋਟਲਾ ਦੀ ਅਦਾਲਤ ਵੱਲੋਂ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਦੱਸ ਦਈਏ ਕਿ 21 ਜੂਨ 2016 ਨੂੰ ਮਲੇਰਕੋਟਲਾ ਦੇ ਜਰਗ ਚੌਂਕ ਤੇ ਇੱਕ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਆ, ਕੁਰਾਨ ਸ਼ਰੀਫ ਦੇ ਪੰਨੇ ਖਿਲਾਰੇ ਜਾਂਦੇ ਨੇ। ਉਸ ਮਾਮਲੇ ਦੇ ਵਿੱਚ ਦਿੱਲੀ ਦੇ ਮਹਿਰੌਲੀ ਤੋਂ ਵਿਧਾਇਕ ਆਮ ਆਦਮੀ ਪਾਰਟੀ ਦੇ ਨਰੇਸ਼ ਯਾਦਵ ਨੂੰ ਅਦਾਲਤ ਦੇ ਵੱਲੋਂ 2 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ ਤੇ 11,000 ਰੁਪਏ ਜੁਰਮਾਨਾ ਵੀ ਲਗਾ ਦਿੱਤਾ, ਤੇ ਜੇਕਰ ਜੁਰਮਾਨਾ ਨਾ ਭਰਿਆ ਤਾਂ ਸਜ਼ਾ ਦੇ ਵਿੱਚ ਵਾਧਾ ਵੀ ਹੋ ਸਕਦਾ 1 ਸਾਲ ਦੇ ਲਈ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਅਕਾਲੀ ਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਇੱਕ ਪੋਸਟ ਸਾਂਝੀ ਕਰਕੇ ਕਿਹਾ ਕਿ ਮੀਡੀਆ ਤੇ ਪੰਥਕ ਇਸ ਘਟਨਾ ਤੋਂ ਚੁੱਪ ਕਿਉਂ ਨੇ? ਜੇ ਚੁੱਪ ਨੇ ਤਾਂ ਇੱਕ ਸੋਚੀ ਸਮਝੀ ਸਾਜ਼ਿਸ਼ ਨਹੀਂ ਲੱਗ ਰਹੀ? ਕੁਐਸਚਨ ਪੁੱਛਿਆ ਉਹਨਾਂ ਦੇ ਵੱਲੋਂ, ਸਵਾਲ ਪੁੱਛਿਆ। ਤੇ ਨਾਲ ਹੀ ਬਿਕਰਮ ਮਜੀਠੀਆ ਦੇ ਵੱਲੋਂ ਵੀ ਬੇਅਦਬੀ ਮਾਮਲੇ ਦੇ ਵਿੱਚ ਵਿਧਾਇਕ ਨਰੇਸ਼ ਯਾਦਵ ਨੂੰ ਦੋਸ਼ੀ ਕਰਾਰ ਦੇਣ ਤੋਂ ਬਾਅਦ ਪੰਜਾਬ ਦੀ ਸਰਕਾਰ ਦੇ ਉੱਤੇ ਤਿੱਖੇ ਤੰਜ ਕੱਸੇ ਨੇ ਕਿ ਬੇਅਦਬੀਆਂ ਦੇ ਵਿੱਚ ਦੇਖੋ ਇਹਨਾਂ ਦਾ ਹੱਥ ਹੈ। ਤਾਂ ਉਹ ਬਿਕਰਮ ਮਜੀਠੀਆ ਕਹਿਣਾ ਕੀ ਚਾਹੁੰਦੇ ਨੇ, ਤੁਸੀਂ ਸਭ ਸਮਝ ਗਏ ਹੋਵੋਗੇ। ਪਰ ਦਰਅਸਲ ਜੋ 2016 ਦੇ ਵਿੱਚ ਇਹ ਮਾਮਲਾ ਵਾਪਰਿਆ ਸੀ, ਉਸ ਤੋਂ ਬਾਅਦ ਪਹਿਲਾਂ ਦੋ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਹੁੰਦਾ, ਉਹ ਦੋ ਵਿਅਕਤੀਆਂ ਨੂੰ ਸਜ਼ਾ ਹੋ ਜਾਂਦੀ ਆ, ਅਦਾਲਤ ਦੇ ਵੱਲੋਂ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਜਾਂਦਾ, ਪਰ ਬਾਅਦ ਦੇ ਵਿੱਚ ਦੁਬਾਰਾ ਤੋਂ ਅਪੀਲ ਕੀਤੀ ਜਾਂਦੀ ਆ। ਇਸ ਸਾਰੇ ਮਾਮਲੇ ਦੀ ਸ਼ਿਕਾਇਤ ਜਿਸ ਦੇ ਵੱਲੋਂ ਕੀਤੀ ਸੀ ਮੁਹੰਮਦ ਅਸ਼ਰਫ, ਉਸ ਦੇ ਵੱਲੋਂ ਇਸ ਬਰੀ ਕਰਨ ਦੇ ਵਿਰੁੱਧ ਫਿਰ ਅਪੀਲ ਕਰ ਦਿੱਤੀ ਜਾਂਦੀ ਆ। ਤਾਂ ਆਖਰ ਹੁਣ 2 ਸਾਲ ਦੀ ਸਜ਼ਾ ਨਰੇਸ਼ ਯਾਦਵ, ਜੋ ਕਿ ਦਿੱਲੀ ਦੀ ਮਹਿਰੌਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਆ ਤੇ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ। 2021 ਦੇ ਵਿੱਚ ਪਹਿਲਾਂ ਮਾਮਲੇ 'ਚ ਬਰੀ ਕੀਤਾ ਸੀ ਨਰੇਸ਼ ਯਾਦਵ ਤੇ ਹੁਣ 2024 ਦੇ ਵਿੱਚ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਆ। ਇਸ ਤੋਂ ਪਹਿਲਾਂ ਅਦਾਲਤ ਦੇ ਵੱਲੋਂ ਦੋ ਹੋਰ ਵਿਅਕਤੀ ਸੀ ਜਿਹੜੇ ਵਿਜੇ ਕੁਮਾਰ ਅਤੇ ਗੌਰਵ ਕੁਮਾਰ ਨੂੰ ਵੀ 2 ਸਾਲ ਦੀ ਸਜ਼ਾ ਸੁਣਾਈ ਸੀ। ਇਸ ਤੋਂ ਇਲਾਵਾ ਇਹਨਾਂ ਦੇ ਉੱਤੇ ਜੋ ਮੁਕੱਦਮਾ ਹੁਣ ਦਰਜ ਹੋਇਆ, ਕਿਹੜੀ-ਕਿਹੜੀ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀ? 295 ਏ, 153 ਏ, 120 ਬੀ, ਯਾਨੀ ਕਿ ਪਲਾਨਿੰਗ ਦੇ ਤਹਿਤ ਬੇਅਦਬੀ ਕੀਤੀ ਗਈ ਸੀ। ਤਾਂ ਇਸ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। 21 ਜੂਨ 2016 ਦੀ ਘਟਨਾ, ਜਦੋਂ ਕਿ ਮਲੇਰਕੋਟਲਾ ਦੇ ਜਰਗ ਚੌਂਕ ਤੇ ਕੁਰਾਨ ਸ਼ਰੀਫ ਦੀ ਜਿਹੜੀ ਜਰਗ ਰੋਡ ਦੇ ਉੱਤੇ, ਮਾਫ ਕਰਨਾ, ਕੁਰਾਨ ਸ਼ਰੀਫ ਦੇ ਅੰਗ ਖਿਲਾਰੇ ਗਏ ਸੀ, ਉਹ ਬਰਾਮਦ ਹੋਏ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਸਿਆਸਤ ਜਿਹੜੀ ਗਰਮਾ ਰਹੀ ਆ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਕਿ ਜਦੋਂ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਬੇਅਦਬੀ ਮਾਮਲੇ ਦੇ ਵਿੱਚ ਸਜ਼ਾ ਹੋ ਜਾਂਦੀ ਆ, ਉਸ ਤੋਂ ਬਾਅਦ ਕਹਿੰਦੇ ਪੰਥਕ ਧਿਰਾਂ ਚੁੱਪ ਕਿਉਂ ਨੇ? ਤਾਂ ਇਹ ਇਸ਼ਾਰਾ ਕਿੱਧਰ ਜਾਂਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਆਨਰੇਬਲ ਕੋਰਟ ਨੇ, ਮਲੇਰਕੋਟਲਾ ਦੀ ਕੋਰਟ ਨੇ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੂੰ, ਨਰੇਸ਼ ਯਾਦਵ ਨੂੰ, ਜਿਹੜਾ ਬਹੁਤ ਹੀ ਚਹੇਤਾ ਮੰਨਿਆ ਜਾਂਦਾ ਹੈ ਅਰਵਿੰਦ ਕੇਜਰੀਵਾਲ ਦਾ, ਆਮ ਆਦਮੀ ਪਾਰਟੀ ਦਾ, ਔਰ ਉਹਦੀਆਂ ਕੁਝ ਤਸਵੀਰਾਂ ਵੀ ਮੈਂ ਸਾਂਝੀ ਕਰ ਰਿਹਾ ਕਿ ਇਹ ਉਹ ਐਮਐਲਏ ਹੈ ਜਿਹਨੂੰ ਆ ਕੇਜਰੀਵਾਲ ਸਾਹਿਬ ਨੇ ਇੱਕ ਵਾਰੀ ਨਹੀਂ, ਕਈ ਵਾਰੀ ਐਮਐਲਏ ਦੀ ਟਿਕਟ ਦੇ ਕੇ ਨਵਾਜਿਆ। ਆ ਹਰਪਾਲ ਚੀਮਾ ਸਾਹਿਬ ਨਾਲ ਉਹਦੀ ਫੋਟੋ, ਇਹ ਭਗਵੰਤ ਮਾਨ ਨਾਲ ਉਹਦੀ ਫੋਟੋ, ਔਰ ਇਹ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਤੇ ਸਾਰੀ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਆ, ਉਹਦੇ ਨਾਲ ਉਹਦੀ ਫੋਟੋ। ਇਹ ਜਿਹਾ ਇਨਸਾਨ ਜਿਹਨੇ ਨੋਇੰਗਲੀ ਔਰ ਜਿਹਨੂੰ ਆਨਰੇਬਲ ਕੋਰਟ ਨੇ ਹਲੇ ਤਾਂ ਇਹਦੇ ਤੇ ਲੀਨੀਐਂਟ ਵਿਊ ਲਿਆ ਹੈ ਕਿ ਇਹ ਕੱਲਾ ਕੱਲਾ ਆਪਦੇ ਪਰਿਵਾਰ ਦਾ ਕਮਾਊ ਪੁੱਤ ਹੈ, ਮਗਰ ਫੇਰ ਵੀ ਉਹ ਤੋਂ ਬਾਅਦ ਇਹਨੂੰ 120 ਬੀ ਕਨਸਪੀਰੇਸੀ ਤਹਿਤ, 295 ਏ, 120 ਬੀ ਦੇ ਨਾਲ ਪੜ੍ਹੀ ਜਾਂਦੀ ਹੈ, 153 ਏ ਕਿ ਰਿਲੀਜੀਅਸ ਭਾਵਨਾ ਨੂੰ ਠੇਸ ਪਹੁੰਚਾਉਣਾ, ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ, ਸੈਕਰੀਲਿਜ ਕਰਨਾ, ਉਹਨਾਂ ਦੇ ਧਰਮ ਗ੍ਰੰਥ ਨੂੰ, ਕੁਰਾਨ ਸ਼ਰੀਫ ਨੂੰ, ਉਹਦੀ ਬੇਅਦਬੀ ਕਰਨੀ। ਔਰ ਮੈਂ ਸਮਝਦਾ ਹਾਂ ਕਿ Aam Aadmi Party has a lot to answer. Arvind Kejriwal, Bhagwant Mann ਔਰ ਇਹਨਾਂ ਦੀ ਸਮੁੱਚੀ ਟੀਮ, ਕਿ ਇਹੀ ਪੋਲਿਟਿਕਸ ਤੇ ਤੁਹਾਡੀ ਬੁਨਿਆਦ ਖੜ੍ਹੀ ਆ। ਹਿੰਦੂ ਸਿੱਖ ਕਿਵੇਂ ਲੜਾਉਣੇ ਆ, ਹਿੰਦੂ ਮੁਸਲਮਾਨ ਭਾਈਚਾਰੇ ਦੀ ਲੜਾਈ ਕਿਵੇਂ ਕਰਾਉਣੀ ਆ, ਹਿੰਦੂ ਸਿੱਖ ਕਿਵੇਂ ਮਸਲੇ ਖੜ੍ਹੇ ਕਰਨੇ ਆ, ਔਰ ਇਹ ਬੁਨਿਆਦ ਤੇ ਅੱਜ ਤੁਹਾਡੀ ਪੋਲਿਟਿਕਸ ਇਹ ਟਿਕੀ ਹੈ। ਹਾਲੇ ਤਾਂ ਇੱਕ ਕੇਸ 'ਚ ਤੁਹਾਡਾ ਕਨਵਿਕਸ਼ਨ ਆਈ ਹੈ। ਮੇਰਾ ਇਹ ਮੰਨਣਾ ਕਿ ਜੇ ਇਨਕੁਆਇਰੀਆਂ ਹੋਣ ਲੱਗ ਪਈਆਂ ਤੇ ਹੋਰ ਵੀ ਕਈ ਪਰਦੇ ਖੁੱਲ੍ਹਣਗੇ ਔਰ ਇਹ ਗੱਲ ਵੀ ਸਪਸ਼ਟ ਹੋ ਕੇ ਆਊਗੀ ਕਿ ਇੱਕ ਇਨਸੀਡੈਂਟ ਨਹੀਂ, ਕਈ ਇਨਸੀਡੈਂਟ ਤੁਸੀਂ ਕਰਾਏ ਜਿੱਥੇ ਮਾਹੌਲ ਖਰਾਬ ਕੀਤਾ ਔਰ ਮਾਹੌਲ ਖਰਾਬ ਕਰਕੇ ਫਿਰ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ, ਸਿਰਫ ਇਸ ਲਈ ਕਿ ਤੁਸੀਂ ਆਪਦੇ ਆਪ ਨੂੰ ਪੋਲੀਟੀਕਲ ਪਾਰਟੀ ਦੇ ਤੌਰ ਤੇ ਐਸਟੈਬਲਿਸ਼ ਕਰ ਲਓ। ਔਰ ਇੱਕ ਇਨਸੀਡੈਂਟ ਨਹੀਂ ਹੈ, ਤੁਸੀਂ ਲੋਕਾਂ ਤੇ ਆਰੋਪ ਲਾਏ, ਫਿਰ ਤੁਸੀਂ ਮਾਫੀ ਮੰਗੋ। ਤੁਹਾਡੀ ਜਿਹੜੀ ਪੋਲਿਟਿਕਸ ਹੈ ਉਹ ਝੂਠ ਤੇ ਟਿਕੀ ਹੈ। ਔਰ ਅੱਜ ਵੀ ਪੰਜਾਬ, ਇਹ ਪੰਜਾਬ ਦਾ ਬਾਰਡਰ ਸਟੇਟ, ਜਿੱਥੇ ਹਮੇਸ਼ਾ ਹੀ ਪਾਕਿਸਤਾਨ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਾਕਿਸਤਾਨ ਨੇ has always tried to foment trouble, ਉਸ ਬਾਰਡਰ ਸਟੇਟ ਦੇ ਸੋਸ਼ਲ ਫੈਬਰਿਕ ਨੂੰ ਹਿੰਦੂ ਸਿੱਖ ਏਕਤਾ ਨੂੰ, ਭਾਈਚਾਰਕ ਸਾਂਝ ਨੂੰ ਤੁਸੀਂ ਕਿਵੇਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਤੇ ਸਿਰਫ ਇਸ ਲਈ ਕਿ ਤੁਹਾਡੇ ਸਿਆਸੀ ਪੈਰ ਜੰਮ ਜਾਣ। ਸ਼ਾਇਦ ਸਿਆਸੀ ਪੈਰ ਜਮਾਉਣ 'ਚ ਇੱਕ ਵਾਰੀ ਤਾਂ ਤੁਸੀਂ ਕਾਮਯਾਬ ਹੋ ਗਏ ਹੋ, ਮਗਰ ਤੁਹਾਡੇ ਝੂਠ ਦੀ ਰਾਜਨੀਤੀ, ਧੋਖੇ ਦੀ ਰਾਜਨੀਤੀ, ਫਰੇਬ ਦੀ ਰਾਜਨੀਤੀ, ਅੱਜ ਉਹਦਾ ਪਰਦਾ ਫਾਸ਼ ਹੋ ਰਿਹਾ। ਔਰ ਮੈਂ ਮੰਗ ਕਰਦਾ, ਜਿੱਥੇ ਮੈਂ ਇਸ ਵਰਡਿਕਟ ਨੂੰ welcome ਕਰਦਾ ਔਰ ਸ਼ਰਮ ਆਉਣੀ ਚਾਹੀਦੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ, you are the first political party ਜਿਹਦੇ ਕਾਰਕੁਨ ਨੂੰ ਧਰਮ ਗ੍ਰੰਥ ਦੀ ਬੇਅਦਬੀ, ਧਾਰਮਿਕ ਭਾਵਨਾਵਾਂ, ਦੋ ਸਮੁਦਾਇ ਨੂੰ ਆਪਸ 'ਚ ਲੜਾਉਣ ਲਈ ਤੁਹਾਨੂੰ ਕਨਵਿਕਟ ਕੀਤਾ ਗਿਆ, ਤੁਹਾਡੇ ਚਹੇਤੇ ਐਮਐਲਏ ਨੂੰ, ਤੁਹਾਡੇ ਮੁੱਛ ਦੇ ਵਾਲ ਨੂੰ, ਤੁਹਾਡੀ ਸੱਜੀ ਬਾਂਹ ਨੂੰ, ਨਰੇਸ਼ ਯਾਦਵ ਨੂੰ। I think Election Commission should take notice, de-recognize a party that is trying to create trouble in the border state. At the same time, CBI should step in. Honorable Court should mark an inquiry of all sacrilege incidents in Punjab. ਔਰ ਤੁਸੀਂ ਮੰਨੋ ਮੇਰੀ ਗੱਲ ਕਿ ਜੇ ਇਹਦੀ ਸਹੀ ਤਰੀਕੇ ਨਾਲ ਇਨਕੁਆਇਰੀ ਹੋਗੀ, ਬਹੁਤ ਕੁਝ ਸਾਹਮਣੇ ਆਊਗਾ ਕਿ ਕਿਵੇਂ ਇੱਕ ਸਿਆਸੀ ਪਾਰਟੀ ਨੇ ਮਾਹੌਲ ਖਰਾਬ ਕਰਕੇ ਆਪਣਾ ਸਿਆਸੀ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਲਈ ਕੱਲੀ ਮਾਫੀ ਨਾਲ ਨਹੀਂ ਸਰਨਾ, ਤੁਹਾਡੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਤੁਸੀਂ ਦੇਸ਼ ਦੇ ਹਿੱਤ ਦੇ ਖਿਲਾਫ ਜਾ ਕੇ ਬਾਰਡਰ ਸਟੇਟ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਹੋ, ਜਿਹੜਾ ਦੇਸ਼ ਲਈ ਔਰ ਭਾਈਚਾਰਕ ਸਾਂਝ ਲਈ ਬਹੁਤ ਘਾਤਕ ਸਾਬਤ ਹੋ ਸਕਦਾ ਔਰ ਵਿਰੋਧੀ ਮੁਲਕ ਦੀਆਂ ਕੋਝੀਆਂ ਸਾਜ਼ਿਸ਼ਾਂ ਦਾ ਹਿੱਸਾ ਬਣ ਰਹੇ ਹੋ। ਮੈਂ ਸਮਝਦਾ ਪਾਕਿਸਤਾਨ ਦੀ ਸੋਚ ਦਾ ਹੱਥ ਠੋਕਾ ਬਣ ਰਹੇ ਹੋ, ਇਸ ਲਈ you need to be taken to task. ਔਰ ਇਹ ਜਿਹੀ ਗੰਦੀ ਰਾਜਨੀਤੀ ਕਰਨ ਵਾਲੇ ਲੋਕ, ਉਹਨਾਂ ਨੂੰ ਤਾਂ ਇੰਨੀ ਸਖਤ ਸਜ਼ਾ ਮਿਲਣੀ ਚਾਹੀਦੀ ਕਿ ਗਾਂਹ ਲੱਤਾਂ ਕੰਬਣ ਤੁਹਾਡੀਆਂ ਇਹ ਜਿਹੀ ਸੋਚ ਰੱਖਣ ਵਾਸਤੇ ਔਰ ਇਹ ਜਿਹੀ ਕਾਰਵਾਈ ਕਰਨ ਵਾਸਤੇ। So I urge the honorable courts and ਮੈਂ CBI inquiry ਦੀ ਮੰਗ ਕਰਦਾ to get the truth out in all the other matters. ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।